ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਪਿਆਰੀ ਸਾਧ ਸੰਗਤ, ਤੁਹਾਨੂੰ ਕੌਡੀ ਵਾਲਿਆਂ ਬਾਰੇ ਹੋਰ ਸੁਣਾਉਂਦੇ ਹਾਂ ਕੁਛ ਗੱਲਾਂ, ਕਿਉਂਕਿ ਜਿਹੜੇ ਜਵਾਕ ਸਾਡੇ ਕੋਲੇ ਖੇਡਦੇ ਸੀ, ਉਹਨਾਂ ਦਾ ਸਾਡੇ ਨਾਲ ਪਿਆਰ ਵੀ ਬਹੁਤ ਆ, ਕਿਉਂਕਿ ਸਾਡੇ ਘਰਾਂ ਦੇ ਸੀ। ਜਿਵੇਂ ਆਹ ਲਾਲੀ ਹੋਣੀ ਹੈ, ਹੈਪੀ ਹੋਣੀ ਸੀ, ਗੋਪੀ ਹੋਣੀ ਸੀ, ਕਾਲੇ ਹੋਣੀ ਸੀ, ਬਹੁਤ ਪਿਆਰ ਸੀ ਇਹਨਾਂ ਨਾਲ। ਹੁਣ ਮੇਰੇ ਕੋਲ ਟੀਮਾਂ ਦੋਏ ਖੇਡਦੀਆਂ ਸੀ। ਛੋਟੇ ਤਾਂ ਬੱਚੇ, ਚਲੋ ਉਹ ਤਾਂ ਪਰ ਨਵੀਂ ਸਿਖਲਾਈ ਸੀ ਵਿਚਾਰੇ, ਛੋਟੇ ਛੋਟੇ 8-8, 10-10 ਸਾਲ ਦੇ। ਵਧੀਆ ਖੇਡੇ ਸਗੋਂ, ਬਹੁਤ ਭੱਜਦੇ ਸੀਗੇ ਉਹ ਜਵਾਕ, ਬਹੁਤ ਤਿੱਖੇ ਸੀਗੇ। ਇੱਕ ਇਹ ਲਾਲੀ ਹੁਣਾਂ ਦਾ ਪਿਆਰ ਸੀ ਜਿਹੜਾ ਲਾਲੀ, ਮਾਹਣਾ, ਗੋਪੀ, ਕਾਲਾ ਅਤੇ ਹਰਮਨ, ਇਹੋ ਜਿਹੇ ਕਈ ਜਣੇ ਸੀ ਇਹ ਜਿਹੜੇ ਖੇਡਦੇ ਸੀ। ਅੱਧੇ ਸਟਾਪਰ ਬਣ ਜਾਂਦੇ ਸੀ ਅਤੇ ਅੱਧੇ ਰੇਡਰ ਬਣ ਜਾਂਦੇ ਸੀ। ਲਾਲੇ ਕਾ ਗਿਆਨੀ ਸੀ ਜਿਵੇਂ ਰੇਡਰ ਸੀ, ਲਾਲੀ ਸੀ ਰੇਡਰ ਅਤੇ ਹਰਮਨ ਸਟਾਪਰ, ਮਾਹਣਾ ਸਟਾਪਰ, ਹੈਪੀ ਸਟਾਪਰ, ਗੋਲਾ ਸਟਾਪਰ ਅਤੇ ਗੋਪੀ, ਕਾਲਾ, ਇਹ ਸਾਰੇ ਰੇਡਰ ਸੀ। ਬਹੁਤ ਵਧੀਆ ਮੇਰੇ ਕੋਲ ਖੇਡਣ ਲੱਗ, ਬਹੁਤ ਵਧੀਆ, ਜਾਣੀ ਸੋਹਣਾ ਲੱਗ ਗਏ ਸੀ ਖੇਡਣ। ਅਤੇ ਪਾਸੇ ਵੀ ਪਤਾ ਲੱਗਣ ਲੱਗ ਗਿਆ ਸੀਗਾ ਵੀ ਭਾਈ ਵਾਲੇ ਖੇਡਦੇ ਆ, ਘਲਾਉਂਦਾ ਉੱਥੇ ਸਰਜੀਤ ਸਿੰਘ। ਪਤਾ ਪਾਸੇ ਵੀ ਲੱਗਣ ਲੱਗ ਗਿਆ ਸੀਗਾ ਬਹੁਤ ਬੰਦਿਆਂ ਨੂੰ। ਹੋਰ ਬੰਦੇ ਵੀ ਘਲਾਉਣ ਲੱਗ ਗਏ, ਜਿਵੇਂ ਭਾਨਾ ਘਲਾਉਣ ਲੱਗ ਗਿਆ ਸੀ, ਰਾਮੂ ਵਾਲੇ ਵਾਲਾ, ਰਾਮੇ ਵਾਲਾ ਸੀ, ਰਾਮੂ ਵਾਲੇ ਵਾਲਾ, ਉਹ ਵੀ ਘਲਾਉਂਦਾ ਸੀ ਜਵਾਕਾਂ ਨੂੰ ਬਹੁਤ। ਉਹ ਸਾਥੋਂ ਮਗਰੋਂ ਲੱਗਿਆ ਸੀ ਖੇਡਣ, ਮੈਂ ਪਹਿਲਾਂ ਖੇਡਦਾ ਸੀ। ਮੈਂ ਤਾਂ ਐਵੇਂ ਕਹੀਏ 7 ਕੁ ਸਾਲ ਖੇਡਿਆ, 3 ਕੁ ਸਾਲ 57 ਵਾਲੀ ਖੇਡਿਆ ਅਤੇ ਬਾਕੀ 62 ਵਾਲੀ ਖੇਡਿਆ। ਅਤੇ ਰੇਡ ਮੇਰੀ ਵਧੀਆ ਸੀ, ਮੇਰੀ ਸਪਰਿੰਟ ਬਹੁਤ ਤਕੜੀ ਸੀ ਅਤੇ ਮੇਰੇ ਡਾਜ ਤਕੜੇ ਸੀ। ਜਿੱਤ ਜੁੱਤ ਕੇ ਤਾਂ ਮੈਂ ਘੱਟ ਹੀ ਆਉਂਦਾ ਸੀ ਅਤੇ ਨਾ ਮੈਂ ਕੈਂਚੀ ਲੱਗਣ, ਜਾਣੀ ਮੈਂ ਡਾਜ ਨਾਲ ਹੀ ਨਿਕਲਦਾ ਸੀ। ਇਸੇ ਤਰ੍ਹਾਂ ਹੀ ਲਾਲੀ ਡਾਜ ਨਾਲ ਨਿਕਲਦਾ ਸੀ। ਇਹਨਾਂ 'ਤੇ ਮੈਨੂੰ ਬਹੁਤ ਮਾਣ ਸੀਗਾ ਵੀ ਇਹ ਕਿਸੇ ਦਿਨ ਚੰਗਾ ਰੇਡਰ ਬਣ ਜਾਊਗਾ, ਵੀ ਕਿਤੇ ਖੁਰਾਕ ਹੋਵੇ ਅਤੇ ਸਰੀਰ ਭਰ ਜੇ ਇਹਦਾ ਅਤੇ ਬਹੁਤ ਤਕੜਾ ਰੇਡਰ ਬਣਨਾ ਸੀ ਇਹਨੇ। ਇਹਦੇ 'ਤੇ ਮੈਂ ਬਹੁਤ ਜ਼ੋਰ ਲਾਉਂਦਾ ਹੁੰਦਾ ਸੀ। ਚੱਲ ਜੀ, ਹੁੰਦੀ ਹੁੰਦੀ ਇਹੋ ਜਿਹਾ ਹੋਇਆ ਅਤੇ ਇੱਕ ਦਿਨ ਮੈਨੂੰ ਕਹਿੰਦਾ, "ਚਾਚਾ, ਮੈਂ ਯਾਰ ਮੈਂ ਨਹੀਂ ਅੱਜ ਆਉਣਾ।" ਮੈਂ ਕਿਹਾ, "ਤੂੰ ਕੀ ਕਰਨਾ ਅੱਜ?" ਉਹਦੇ ਸਾਡੇ ਮੈਚ ਸੀ, ਐਤਵਾਰ ਵਾਲਾ ਦਿਨ ਸੀ, ਉਹਦੇ ਸਾਡੇ ਮੈਚ ਸੀ ਲਾਉਣੇ ਇਹਨਾਂ ਨਾਲ ਚਾਰ ਵੱਡਿਆਂ ਦੇ ਨਾਲ। ਮੈਂ ਕਿਹਾ, "ਤੂੰ ਕੀ ਕਰਨਾ?" ਕਹਿੰਦਾ, "ਯਾਰ, ਅਕੈਡਮੀ ਦਾ ਉੱਥੇ ਬਣਾਉਣੀ, ਨਵੀਂ ਬਣੀ ਆ ਆਪਣੇ ਟਾਹਲੀ ਵਾਲਾ ਧੂੜਕੋਟ, ਟਾਹਲੀ ਵਾਲਾ ਧੂੜਕੋਟ ਆ, ਉਹ ਰੋਡ ਜਿਹੇ ਦੇ ਉੱਤੇ ਹੀ ਆ ਇੱਥੇ। ਅਤੇ ਉੱਥੇ ਘਲਾਉਂਦਾ ਹੁੰਦਾ ਸਾਨੂੰ ਦੂਜਾ ਕਾਕਾ ਮੱਦੋਕੇ ਵਾਲਾ, ਉਹ ਸਾਡੇ ਨਾਲ ਵੀ ਖੇਡਦਾ ਹੁੰਦਾ ਸੀ ਕਾਕਾ ਮੱਦੋਕੇ ਵਾਲਾ, ਜਿਹੜਾ ਇਹਨਾਂ ਨੂੰ ਘਲਾਉਂਦਾ ਸੀ। ਚੱਲ ਮੈਂ ਕਿਹਾ, "ਠੀਕ ਆ ਯਾਰ, ਤੇਰੀ ਮਰਜ਼ੀ ਆ, ਜਾ ਵੜਾ।" ਮੈਂ ਕਿਹਾ, "ਕੋਈ ਨਹੀਂ, ਮੈਂ ਵੀ ਆ ਕੇ ਤੈਨੂੰ ਦੇਖੂੰਗਾ।"
ਇਹ ਉੱਠ ਗਏ ਭਾਈ ਉੱਥੇ ਕੈਂਪ ਦੇ ਵਿੱਚ। ਇੱਕ ਹੋ ਗਿਆ ਸਿਕੰਦਰ ਚੜਿੱਕ ਵਾਲਾ, ਇੱਕ ਕਾਲਾ ਬਾਂਦਰ ਡੋਟ ਦਾ ਸੀ, ਇੱਕ ਆਤਮਾ ਡਾਲੇ ਵਾਲਾ ਸੀ, ਦੀਪਾ ਖਾਈ ਵਾਲਾ ਸੀ, ਮੀਤ ਖਾਈ ਵਾਲਾ ਸੀ ਅਤੇ ਜੋਤੀ ਲੋਪੋ ਵਾਲਾ ਸੀ। ਇਹ ਨਾ ਇਹਨਾਂ ਨੇ ਟਰਾਇਲ ਦਿੱਤੇ ਉੱਥੇ ਸੱਤ ਜਣਿਆਂ ਨੇ, ਟਾਹਲੀ ਵਾਲ ਧੂੜਕੋਟ। ਚੱਲ ਮੈਨੂੰ ਵੀ ਐਂ ਸੀ, ਮੈਂ ਕਿਹਾ ਚੱਲ ਲਾਲੀ ਹੁਣੀ ਇਹ ਪਾਸ ਹੋ ਜਾਣ, ਚੱਲ ਦੋ ਤਿੰਨ ਮੁੰਡੇ ਇਹਨਾਂ ਚੋਂ ਨਿਕਲ ਜਾਣ, ਚੱਲ ਅਗਾਂਹ ਯਾਰ ਮੇਰਾ ਹੀ ਨਾਂ ਬਣੂਗਾ। ਅਗਲਾ ਕਹਿੰਦਾ ਜੀ ਜੀਤ ਨੇ ਘਲਾਏ ਆ। ਇਹ ਵੀ ਕਹਿੰਦੇ ਹੁੰਦੇ ਵੀ ਸਾਨੂੰ ਚਾਚੇ ਨੇ ਘਲਾਇਆ। ਲਾਲੀ ਹੁਣੀ ਇਹੀ ਕਹਿੰਦੇ, ਮੈਂ ਕਿਹਾ ਛੋਟੇ ਛੋਟੇ ਨਿੱਕੇ ਨਿੱਕੇ ਹੁੰਦੇ ਮੈਂ ਘਲਾਏ ਆ, ਕਿਉਂਕਿ ਮੈਨੂੰ ਚਾਅ ਸੀ ਸਾਡੇ ਘਰਾਂ ਦਾ ਕਰਕੇ ਅਤੇ ਮੈਂ ਖੇਡਦਾ ਰਿਹਾ ਕਰਕੇ ਮੈਨੂੰ ਚਾਅ ਸੀ ਵੀ ਯਾਰ ਕੋਈ ਨਾ ਕੋਈ ਮੁੰਡਾ ਉੱਠੇ, ਨਸ਼ਿਆਂ ਨੁਸ਼ਿਆਂ ਤੋਂ ਰਹਿਤ ਹੋ ਜਾਣਗੇ, ਵੀ ਨਸ਼ਿਆਂ ਨੂੰ ਨਾ ਹੱਥ ਲਾਉਣਗੇ, ਐਵੇਂ ਚਿੱਟੇ ਚੁੱਟੇ ਨੂੰ ਪੈਂਦੇ ਅੱਜ ਕੱਲ੍ਹ ਮੰਡੀਰ ਜਿਵੇਂ ਹੁਣ ਵੀ ਕੀ ਹਾਲ ਆ, ਬੁਰਾ ਹਾਲ ਆ ਜਵਾਕਾਂ ਦਾ ਯਾਰ। ਜਿਹੜੇ ਜਵਾਕਾਂ ਨੇ ਖੇਡਾਂ ਗਰਾਊਂਡਾਂ ਦੇ ਵਿੱਚ ਖੇਡਾਂ ਕਰਨੀਆਂ ਸੀ, ਉਹ ਤਾਂ ਚਿੱਟੇ 'ਤੇ ਲਾ ਤੇ, ਆਮ ਵਿਕੀ ਜਾਂਦਾ ਪਿੰਡਾਂ 'ਚ। ਮੈਨੂੰ ਇਹ ਸੀ ਵੀ ਇਹਨਾਂ ਚੀਜ਼ਾਂ ਤੋਂ ਇਹ ਬਚ ਜਾਣ, ਖੁਰਾਕ ਖਾਣ, ਜ਼ੋਰ ਲਾਉਣ ਅਤੇ ਘਰ ਦੇ ਕੰਮ ਕਰਨ। ਮੈਂ ਇਹਨਾਂ ਨੂੰ ਇਹ ਟ੍ਰੇਨਡ ਬਹੁਤ ਕਰਦਾ ਵੀ ਘਰੇ ਕੰਮ ਆਪਦੇ ਸਾਰੇ ਕਰਨੇ ਆ, ਪੱਠੇ ਲਿਆਉਣੇ ਆ, ਪਾਉਣੇ ਆ, ਘਰਦਿਆਂ ਤੋਂ ਆਰਡਰ ਲੈ ਕੇ ਆਉਣਾ ਜਦੋਂ ਤੁਸੀਂ ਮੇਰੇ ਕੋਲ ਆਉਣਾ। ਇਹ ਜਦੋਂ ਭਾਈ ਉੱਥੇ ਅਕੈਡਮੀ 'ਚ ਚਲੇ ਗਏ ਅਤੇ ਉੱਥੇ ਇਹ ਸੱਤ ਜਣੇ ਸੀ ਜਿਹੜੇ ਆ, ਮੈਂ ਹੁਣ ਸਾਰਿਆਂ ਦੇ ਨਾਂ ਲਏ ਆ, ਅਤੇ ਸੱਤੇ ਸੱਤੇ ਉੱਥੇ ਜਿਹੜੇ ਉਹਨਾਂ ਦੇ ਵਿੱਚੋਂ ਇਹ ਲਾਲੀ ਅਤੇ ਇੱਕ ਦੋ ਕੁ ਜਣੇ ਫਿਰ ਟਰਾਇਲ 'ਚੋਂ ਇਹ ਪਾਸ ਹੋਏ। ਇਹਦੀ ਸਪਰਿੰਟ ਤਗੜੀ ਸੀ, ਇਹ ਤਾਂ ਪਾਸ ਹੋ ਗਿਆ। ਇਹਨੂੰ ਰੇਡਰ ਬਣਾ ਲਿਆ ਅਕੈਡਮੀ ਦੇ ਵਿੱਚ। ਚੱਲ ਜੀ ਇਹ ਉੱਧਰ ਲੱਗ ਗਿਆ ਖੇਡਣ ਇਹ। ਅਤੇ ਮੈਂ ਖੇਡਦਾ ਵੀ ਦੇਖਿਆ, 2 ਕੁ ਸਾਲ ਇਹ ਵਧੀਆ ਖੇਡਿਆ ਉੱਥੇ, ਬਹੁਤ ਵਧੀਆ ਰੇਡ ਇਹਨੇ ਪਾਈ ਆ। ਆਮ ਇਹ ਚੰਗੇ ਚੰਗੇ ਸਟਾਪਰਾਂ ਤੋਂ ਨਹੀਂ ਸੀ ਰੁਕਦਾ ਛੇਤੀ ਕਿਤੇ, ਕਿਉਂਕਿ ਹੌਲਾ ਸੀਗਾ, ਡਾਹਜ ਮਾਰਨੀ ਅਤੇ ਭੱਜ ਜਾਣਾ, ਦੂਰ ਹੋ ਜਾਣਾ ਬੰਦੇ ਤੋਂ। ਦੂਰ ਹੋ ਕੇ ਅਤੇ ਡਾਹਜ ਇੰਨੀ ਤਕੜੀ ਮਾਰਦੇ, ਪਤਾ ਹੀ ਨਹੀਂ ਸੀ ਲੱਗਣ ਦਿੰਦਾ ਵੀ ਕਿੱਧਰ ਦੀ ਲੰਘ ਗਿਆ। ਐਂ ਕਰਕੇ ਇਹ ਪਾਸ ਹੋ ਗਿਆ ਸੀ। ਚੱਲ ਪਾਸ ਹੋਇਆ, ਹੌਲੀ ਹੌਲੀ ਖੇਡਦਾ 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 2 ਕੁ ਸਾਲ ਇਹ ਖੇਡਿਆ ਅਤੇ ਮੁੜ ਕੇ ਪਤਾ ਨਹੀਂ ਕੀ ਹੋ ਗਿਆ ਪਤੰਦਰ ਨੂੰ, ਕਿਉਂਕਿ ਉੱਥੇ ਇਹਨੂੰ ਖੁਰਾਕ ਵੀ ਵਧੀਆ ਮਿਲਣ ਲੱਗ ਗਈ ਸੀ। ਚੱਲ ਸੋਹਣਾ ਸਰੀਰ ਭਰ ਚੱਲਿਆ ਸੀਗਾ। ਇਹ 2-3 ਕੁ ਸਾਲ ਹੀ ਉੱਥੇ ਖੇਡਿਆ, ਮੁੜ ਕੇ ਆ ਗਿਆ ਪਿੰਡ, ਆ ਗਿਆ ਪਿੰਡ ਆ ਕੇ ਮੈਂ ਕਿਹਾ ਕੀ ਗੱਲ ਹੁਣ ਪਤੰਦਰਾ ਇੱਧਰ? ਜਦੋਂ ਇਹ ਉੱਠ ਗਏ ਦੋ ਜਣੇ ਅਤੇ ਮੈਂ ਭਾਈ ਇੱਧਰ ਦੂਸਰੀ ਟੀਮ ਵੀ ਹੁਣ ਮਾਣੇ ਹੋਣੀ ਵੱਡੀਆਂ ਚਲੇ ਗਏ। ਸਾਡੀਆਂ ਟੀਮਾਂ ਦੋ ਬਣ ਗਈਆਂ, ਰਾਣਾ ਕਲੱਬ ਇੱਕ ਬਣ ਗਈ, ਇੱਕ ਬਾਬਾ ਹੀਰਾ ਲਾਲ ਸਿੰਘ ਕਲੱਬ ਬਣ ਗਈ। ਕਿਉਂ ਉਹ ਵੀ ਖਿੱਲਰ ਗਏ, ਇਹ ਲਾਲੀ ਹੋਣੀ ਉੱਠ ਗਏ ਅਤੇ ਮਾਣੇ ਹੋਣੀ ਖਿੱਲਰ ਗਏ, ਸਾਰੇ ਇੱਧਰ ਜਾ ਵੜੇ। ਅਤੇ ਬਹੁਤ ਵਧੀਆ ਇਹ ਜਾਣੀ ਟੀਮਾਂ ਬਣ ਗਈਆਂ ਅਤੇ ਉੱਥੇ ਜਾ ਕੇ ਫਿਰ ਇਹ ਲਾਲੀ ਵਧੀਆ ਖੇਡਿਆ, ਮਾਣਾ ਬਹੁਤ ਵਧੀਆ ਖੇਡਿਆ, ਮਾਣੇ ਦੀ ਬਹੁਤ ਸਟਾਪ ਤਕੜੀ ਸੀ, ਫੋਰਡ ਦੀ ਰੇਡ ਬਹੁਤ ਤਕੜੀ, ਪੀਤੇ ਦੀ ਸਟਾਪ ਬਹੁਤ ਤਕੜੀ, ਕੀਪੇ ਦੀ ਸਟਾਪ ਬਹੁਤ, ਕੰਨੀ ਲਾਉਂਦੇ ਸੀ ਪੀਤਾ ਅਤੇ ਕੀਪਾ। ਫੋਰਡ 'ਤੇ ਗਿਆਨੀ ਆਪਣਾ ਜੱਸੋ ਪੱਤੀ ਵਾਲਾ ਪ੍ਰਧਾਨ ਦਾ ਮੁੰਡਾ, ਇਹ ਰੇਡ ਪਾਉਂਦੇ ਹੁੰਦੇ ਸੀ। ਇੱਕ ਇਹਨਾਂ ਦੇ ਛਾਲ ਨਾਲ ਦੀਪਾ ਹੁੰਦਾ ਸੀ ਲਾਲੇ ਕਾ, ਚੰਗਾ ਸੀ ਉਹ ਵੀ ਸਟਾਪਰ ਮੁੰਡਾ। ਅਤੇ ਇੱਕ ਹੁੰਦੇ ਸੀ ਆਪਣੇ ਇਹ ਬਰਿੰਦਰ ਹੋਣੀ ਸਟਾਪਰ, ਦੋਨੇ ਭਰਾ ਹੀ।
ਐਂ ਕਰਕੇ ਇਹਨਾਂ ਦੀਆਂ ਟੀਮਾਂ ਬਹੁਤ ਤਕੜੀਆਂ ਬਣ ਗਈਆਂ ਸੀ ਅਤੇ ਇਹ ਨਾਲ ਮਾਣੇ ਉਹਨਾਂ ਦੇ ਨਾਲ ਹੀ ਲਾਲੀ ਹੁਣੀ ਖੇਡਣ ਲੱਗ ਗਏ ਸੀ। ਐਂ ਸਾਧ ਸੰਗਤ ਇਹ ਵੀ ਜਦੋਂ ਮੇਥੋਂ ਨਿਕਲ ਗਏ, ਚੱਲ ਫਿਰ ਮੈਂ ਵੀ ਹਟ ਗਿਆ ਭਾਈ ਵਾਲੇ ਜਾਣੋਂ। ਫਿਰ ਮੈਂ ਛੱਡ ਯਾਰ, ਜਦੋਂ ਇੰਨੇ ਘਲਾਉਂਦੇ ਘਲਾਉਂਦੇ ਵਿੱਚੋਂ ਮੁੰਡੇ ਨਿਕਲ ਗਏ, ਟਰਾਇਲ ਦੇਣ ਲੱਗ ਗਏ ਵਿੱਚ ਹੀ ਯਾਰ। ਚਲੋ ਹੁੰਦਾ ਵੀ ਬੱਚੇ ਨੂੰ ਵੀ ਮੈਂ ਅਕੈਡਮੀ 'ਚ ਵੜ ਜਾਂ ਯਾਰ ਕਿਸੇ 'ਚ, ਚੱਲ ਮੇਰਾ ਦਾਅ ਲੱਗ ਜੇ, ਬਾਹਰ ਬੂਹਰ ਚਲੇ ਜਾਈਏ, ਕੋਈ ਸੈੱਟ ਸੁੱਟ ਹੋ ਜਾਈਏ। ਚੱਲ ਫਿਰ ਇਹ ਕੋਈ ਕੁਦਰਤ ਨੇ ਸਾਥ ਨਾ ਦਿੱਤਾ ਲਾਲੀ ਹੁਣਾਂ ਨੂੰ। ਚੱਲ ਇਹ ਫਿਰ ਪੰਪ 'ਤੇ ਲੱਗ ਗਿਆ ਆ ਕੇ, ਪੰਪ 'ਤੇ ਲੱਗਿਆ 2-3 ਸਾਲ ਉੱਥੇ ਮਿਲਦਾ ਰਿਹਾ। ਫਿਰ ਮੈਂ ਇਹਨੂੰ ਕਹਿਣਾ, ਸ਼ੇਰਾ ਕਿਵੇਂ ਆ, ਦੇਖ ਲਾ। ਇਹਨੇ ਕਹਿਣਾ, ਚਾਚਾ ਬਸ ਕਿਸਮਤ ਆ। ਚੱਲ ਹੁਣ ਇਹ ਮੈਂ ਕਹੀਏ ਬਾਹਰ ਚਲਿਆ ਗਿਆ। ਚਲ ਉੱਥੇ ਵਧੀਆ ਇਹਨਾਂ ਦੋਨਾਂ ਭਰਾਵਾਂ ਦੀ ਜੋਬ ਉੱਥੇ ਵਧੀਆ ਸੋਹਣਾ ਉਹਦਾ ਕੰਮ ਕਰਦੇ ਆ। ਆਉਂਦਾ ਹੁੰਦਾ ਫੋਨ ਹੁਣ ਮੈਨੂੰ ਕਿਤੇ ਕਿਤੇ, ਸਾਡੇ ਤਾਂ ਹੁਣ ਘਰਾਂ ਦੇ ਕਰਕੇ ਮੈਂ ਵੀ ਕਰ ਲੈਂਦਾ ਹੁੰਦਾ ਕਿਤੇ ਕਿਤੇ। ਬਾਕੀ ਅਨੰਦਪੁਰ ਨੂੰ ਸਾਡੀ ਬਹੁਤ ਸਹਾਇਤਾ ਕਰਦੇ ਆ, ਮੈਂ ਕਹੀਏ ਬਹੁਤ ਪੈਸੇ ਆ, ਕਿਤੇ ਹੋਰ ਵੀ ਫੋਨ ਕਰ ਦਈਏ ਵੀ ਭਾਈ ਆਹ ਪ੍ਰੋਗਰਾਮ ਆਪਾਂ ਕਰਨ ਲੱਗਣਾ ਉੱਥੇ, ਐਂ ਬਣਾਉਣਾ, ਉਹ ਬਣਾਉਣਾ, ਅਤੇ ਐਵੇਂ ਕਹੀਏ ਪੈਸੇ ਘੱਲ ਦਿੰਦੇ ਆ। ਕਿਉਂਕਿ ਬਾਹਰਲਿਆਂ ਤੋਂ ਤਾਂ ਇਹੀ ਹੁੰਦਾ ਵੀ ਚਲੋ ਉਹਨਾਂ ਦੇ ਡਾਲਰਾਂ 'ਚ ਚੱਲਣੇ ਆ ਅਤੇ ਸਾਡੇ ਇੱਥੇ ਹੁਣ ਰੁਪਈਆਂ 'ਚ ਚੱਲਣੇ ਆ, ਥੋੜ੍ਹੇ ਹੀ ਘੱਲ ਦੇਣ ਅਤੇ ਬਹੁਤੇ ਬਣ ਜਾਂਦੇ ਆ। ਅਸੀਂ ਜਿੰਨੇ ਸਾਡੇ ਬੱਚੇ ਆ, ਸਾਰਿਆਂ ਨਾਲ ਮੇਰਾ ਬਹੁਤ ਪ੍ਰੇਮ ਆ। ਅਸੀਂ ਬਾਬਾ ਭਾਈ ਸੁਖਰਾਮ ਦੇ ਅਸਥਾਨ 'ਤੇ ਜੇ ਕਿਤੇ ਸਾਨੂੰ ਲੋੜ ਪਵੇ ਕਿਸੇ ਚੀਜ਼ ਦੀ, ਕੋਈ ਕਾਲਜ ਬਣਾਉਣਾ ਸ਼ੁਰੂ ਕਰਨਾ ਉੱਤੇ, ਫਿਰ ਅਸੀਂ ਇਹਨਾਂ ਬੱਚਿਆਂ ਨੂੰ ਫੋਨ ਕਰ ਦਿੰਦੇ ਹਾਂ। ਫਿਰ ਇਹ ਘੱਲਦੇ ਆ, ਕਹਿੰਦੇ ਚਾਚਾ ਕੋਈ ਗੱਲ ਨਹੀਂ, ਬੇਫਿਕਰ ਰਹਿ ਤੂੰ, ਤੁਸੀਂ ਕੰਮ ਕਰਨ ਵਾਲੇ ਬਣੋ, ਪੈਸਿਆਂ ਦਾ ਨਾ ਫਿਕਰ ਕਰੋ। ਇੱਧਰ ਪ੍ਰੀਤਮ ਸਾਡੇ ਹੈਗਾ, ਸਾਡੇ ਗੁਆਂਢ 'ਚੋਂ ਹੀ, ਸਰਦਾਰ ਗੱਜਣ ਸਿੰਘ ਕਾ ਕੈਨੇਡਾ ਨਿਵਾਸੀ। ਹਾਂ, ਉਹਦੀ ਸਾਨੂੰ ਬਹੁਤ ਵੱਡੀ, ਬਹੁਤ ਵੱਡਾ ਜਾਣੀ ਉਹਦਾ ਸਾਨੂੰ ਆਸਰਾ। ਉਹਨੇ ਕਹਿਣਾ ਤੂੰ ਪੈਸਿਆਂ ਦਾ ਫਿਕਰ ਨਾ ਕਰੋ ਯਾਰ, ਬਾਬੇ ਦੇ ਕੰਮ 'ਚ ਲਾਇਓ। ਪੈਸਾ ਤਾਂ ਹੱਥਾਂ ਦੀ ਮੈਲ ਹੈ, ਤਾਂ ਇੱਥੇ ਦੁਨੀਆ 'ਤੇ ਇੱਥੇ ਹੀ ਰਹਿ ਜਾਣਾ, ਇਹ ਤਾਂ ਨਾਂ ਹੀ ਨਾਲ ਜਾਣੇ ਆ। ਐਵੇਂ ਕਹਿ ਦਈਏ ਬਹੁਤ ਉਹਨੇ ਬਾਬੇ ਭਾਈ ਸੁਖਰਾਮ ਦੀ ਜਗ੍ਹਾ 'ਤੇ ਉਹਨੇ ਵੀ ਬਹੁਤ ਦਾਨ ਕਰਿਆ। ਪਹਿਲੀਆਂ 'ਚ ਐਵੇਂ ਕਹਿ ਦਈਏ ਮੈਂ ਆਪਦੇ ਚਾਚੇ ਦੇ ਨਾਂ 'ਤੇ ਬਹੁਤ ਦਾਨ ਕਰਿਆ, ਰੁਪਈਆ 10-12 ਲੱਖ ਰੁਪਈਆ ਦਿੱਤਾ ਵਾ ਭਾਈ ਵਾਲੇ, ਕਿਉਂਕਿ ਉਹ ਸੁਰਗਵਾਸ ਹੋ ਗਿਆ ਸੀ। ਜੋ ਉਹਦੀ ਪੈਲੀ ਸੀ ਅਸੀਂ ਲਈ ਸੀ, ਜਿਹੜਾ ਪੈਸਾ ਮੇਰੇ ਕੋਲ ਸੀ ਮੈਂ ਉਹ ਵਾਧਾ ਘਾਟਾ ਸਾਰਾ ਭਾਈ ਵਾਲੇ ਦੇ ਤਾ ਸੀ। ਇਸ ਤਰ੍ਹਾਂ ਸਾਡੀ ਜਗ੍ਹਾ ਨੇ ਬਹੁਤ ਤਰੱਕੀ ਕਰੀ ਹੈ। ਵਾਹਿਗੁਰੂ ਤੰਦਰੁਸਤੀ ਬਖਸ਼ਣ, ਚੜ੍ਹਦੀ ਕਲਾ ਰੱਖਣ ਸਾਰਿਆਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।